ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪਹਿਲਾ। ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ, ਸੁਖੀ ਕਰੇ ਪਸਾਉ ਦੁਖ ਵਿਸਾਰ। ਸਹਸਾ ਮੂਲੇ ਨਾਹਿ ਸਰ ਪਰ ਧਾਰਸੀ, ਤਿੰਨਾ ਮਿਲਿਆ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਾਲੈ ਸਤਿਗੁਰ ਪਾਏ ਪਵੈ ਨਾ ਭਿਖਿਆ। ਜਾ ਕੋ ਮੈਲ ਹੈ ਦੂਰ ਦੂਜੇ ਨਿਵੈ ਕਿਸ। ਦਰ ਦਰਵਾਨੀ ਨਾਹਿ ਮੂਲੇ ਪੁ ਤਿਸ। ਛੂਟੈ ਜਾ ਕੇ ਬੋਲ ਸਾਹਿਬ ਨਦਰ ਦਿਸ। ਘੱਲੇ ਆਣੇ ਆਪ ਜਿਸ ਨਾਹੀ ਦੂਜਾ ਮਤ ਕੋਇ। ਢਾਹਿਓ ਸਾਰੇ ਸਾਜ ਜਾਣੈ ਸਭ ਸੋਇ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਆਪਾਂ ਸਰਵਣ ਕੀਤੀ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੂਹੀ ਰਾਗ ਵਿੱਚ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਨੇ ਆਪਾਂ ਨੂੰ ਸਭ ਤੋਂ ਪਹਿਲਾਂ ਭਾਂਡੇ ਦਾ ਭਾਉ ਦੱਸਿਆ। ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ ਭਾਈ, ਜਿਨ੍ਹਾਂ ਦੇ ਭਾਂਡੇ ਦੇ ਵਿੱਚ ਭਾਉ ਹੈ, ਉਹਨਾਂ ਦਾ ਭਾਂਡਾ ਸਤਿਗੁਰੂ ਆਪ ਸਵਾਰ ਦਿੰਦੇ ਨੇ। ਆਪਾਂ ਆਮ ਵੇਖਦੇ ਹਾਂ, ਭਾਂਡਾ ਮੈਲਾ ਹੋ ਜਾਏ ਨਾ, ਕੋਈ ਸਵਾਹ ਦੇ ਨਾਲ ਮਾਂਜਦਾ ਹੈ, ਕੋਈ ਸਾਬਣ ਦੇ ਨਾਲ ਮਾਂਜਦਾ ਤੇ ਕੋਈ ਸਰਫ ਦੇ ਨਾਲ ਮਾਂਜਦਾ।
ਭਾਂਡਾ ਕਿਹੜਾ ਹੈ? ਆਪਣਾ ਭਾਂਡਾ ਜਿਹੜਾ ਅੰਦਰ ਦਾ ਭਾਂਡਾ ਹਿਰਦਾ ਹੈ ਭਾਈ, ਜੋ ਕਿ ਨਾ ਮਾਸ ਨਾੜੀਆਂ ਦਾ ਪਿੰਜਰ ਪਰਮਾਤਮਾ ਨੇ ਤਿਆਰ ਕਰਕੇ ਉਹਦੇ ਵਿੱਚ ਸਵਾਸਾਂ ਦੀ ਜਿਹੜੀ ਪੂੰਜੀ ਪਾ ਕੇ ਰੱਖੀ ਹੋਈ ਹੈ, ਉਹ ਭਾਂਡਾ ਹੈ। ਤੇ ਜਿਸ ਦਿਨ ਇਹ ਭਾਂਡਾ ਖਰਾਬ ਹੋ ਜਾਵੇ ਤੇ ਗੁਰੂ ਪਿਆਰਿਓ, ਫਿਰ ਆਪਾਂ ਉਹ ਭਾਂਡਾ ਟੁੱਟ ਜਾਵੇ ਤੇ ਸੁੱਟ ਦਿੰਦੇ ਆ, ਤੇ ਜਿਹੜਾ ਸਾਡਾ ਭਾਂਡਾ ਖਰਾਬ ਹੋ ਜਾਵੇ, ਗੁਰੂ ਦੀ ਸਵਾਸਾਂ ਦੀ ਪੂੰਜੀ ਜਿਹੜੀ ਉਹਦੇ ਵਿੱਚੋਂ ਮੁੱਕ ਜਾਂਦੀ ਹੈ। ਇਸ ਵਾਸਤੇ ਗੁਰੂ ਪਿਆਰਿਓ, ਸਤਿਗੁਰੂ ਕਹਿੰਦੇ, ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ, ਸੁਖੀ ਕਰੇ ਪਸਾਉ ਦੁੱਖ ਵਿਸਾਰਸੀ। ਤੇ ਕਹਿੰਦੇ ਮਥੁਰਾ ਅਯੁੱਧਿਆ, ਇਹ ਕਹਿੰਦੇ ਕੰਸ ਰਾਜੇ ਦੀਆਂ ਨਗਰੀਆਂ ਹੁੰਦੀਆਂ ਸੀ, ਤੇ ਉਹਨਾਂ ਨਗਰੀਆਂ ਦੇ ਵਿੱਚ ਗੁਰੂ ਪਿਆਰਿਓ ਕਈ ਰਾਜੇ ਰਾਣੀਆਂ ਅਤੇ ਨੌਕਰ ਚਾਕਰ ਕੰਮ ਕਰਿਆ ਕਰਦੇ ਸੀ। ਜਿਨ੍ਹਾਂ ਨੌਕਰਾਂ ਚਾਕਰਾਂ ਦੇ ਵਿੱਚ ਕਹਿੰਦੇ ਇੱਕ ਕੁਬਜਾ ਮਾਲਣ ਹੋਈ ਹੈ, ਜਿਹਨੂੰ ਕੁਬਜਾ ਕਹਿੰਦੇ ਸੀ। ਕੁਬਜਾ ਉਹਨੂੰ ਕਿਉਂ ਕਹਿੰਦੇ ਸੀ? ਕਿਉਂਕਿ ਉਹਦੇ ਸਰੀਰ ਦੇ ਵਿੱਚ ਅਸ਼ਟਾਵਰਕ ਤਰ੍ਹਾਂ ਕੁੱਬ ਸੀ। ਅਸ਼ਟਾਵਰਕ ਇੱਕ ਭਗਤ ਹੋਇਆ ਤੇ ਗੁਰੂ ਪਿਆਰਿਓ ਕਹਿੰਦੇ ਉਹਦੇ ਅੱਠ ਅੰਗ ਜਿਹੜੇ ਅੱਠ ਸਰੀਰ ਦੇ ਵਿੱਚ ਵਲ ਸਨ, ਅੱਠ ਵਲ, ਸਾਰਾ ਵਿੰਗਾ ਟੇਢਾ, ਇਸ ਵਾਸਤੇ ਉਹਨੂੰ ਅਸ਼ਟਾਵਰਕ ਕਹਿੰਦੇ ਸੀ। ਤੇ ਕਹਿੰਦੇ ਉਸੇ ਤਰ੍ਹਾਂ ਹੀ ਕੁਬਜਾ ਮਾਲਣ ਕੰਸ ਰਾਜੇ ਦੀ ਨਗਰੀ ਦੇ ਵਿੱਚ ਕਹਿੰਦੇ ਮਾਲੀਆਂ ਦਾ ਕੰਮ ਕਰਿਆ ਕਰਦੀ ਸੀ, ਤੇ ਨਾਲ ਦੀ ਨਾਲ ਹੀ ਕਹਿੰਦੇ ਕੰਸ ਨੂੰ ਹਰ ਰੋਜ਼ ਫੁੱਲਾਂ ਦੇ ਰਸ ਦੇ ਨਾਲ ਚੰਦਨ ਦਾ ਟਿੱਕਾ ਲਾਇਆ ਕਰਦੀ ਸੀ। ਤੇ ਗੁਰੂ ਪਿਆਰਿਓ ਕਹਿੰਦੇ ਐਸੇ ਦਿਨ ਕਈ ਹੁਣ ਸਵਾਲ ਪੈਦਾ ਕਰਦੇ, ਕਹਿੰਦੇ ਉਹਨੂੰ ਕੁਬਜਾ ਕਿਉਂ ਕਹਿੰਦੇ ਸੀ ਭਾਈ? ਕਹਿੰਦੇ ਭਗਤੀ ਦੇ, ਪ੍ਰੇਮਾ ਭਗਤੀ ਦੇ ਜਗਤ ਵਿੱਚ ਕੁਬਜਾ ਦਾ ਨਾਮ ਬੜਾ ਸਤਿਕਾਰਿਆ ਜਾਂਦਾ ਸੀ। ਤੇ ਕੁਬਜਾ ਮਾਲਣ ਦੇ ਪਿਆਰ ਦੇ ਗੀਤ ਬਣਾ ਕੇ ਕਵੀ ਜਨ ਗਾਉਂਦੇ ਹਨ, ਕਿਉਂਕਿ ਉਹਦੇ ਕੁੱਬ ਜ਼ਰੂਰ ਸੀ, ਪਰ ਉਹਦੀ ਸੁੰਦਰਤਾ ਵੀ ਬਹੁਤ। ਤੇ ਗੁਰੂ ਪਿਆਰਿਓ ਕਹਿੰਦੇ ਗੁਰਬਾਣੀ ਵਿੱਚ ਆਉਂਦਾ ਹੈ, ਕੁਬਜਾ ਉਦਰੀ ਅੰਗ ਸੱਟ ਧਾਰਾ। ਕਹਿੰਦੇ ਕ੍ਰਿਸ਼ਨ ਭਗਵਾਨ ਜਦੋਂ ਕਹਿੰਦੇ ਕੰਸ ਰਾਜੇ ਦੀ ਨਗਰੀ ਗਿਆ ਨਾ, ਤੇ ਜਾਂਦਿਆਂ ਜਾਂਦਿਆਂ ਕਹਿੰਦੇ ਕੁਬਜਾ ਇੱਕ ਦਾਸੀ ਸੀ ਤੇ ਉਹ ਰਾਜਾ ਕੰਸ ਦੇ ਰਾਜ ਮਹਿਲ ਦੇ ਉਸ ਦੇ ਬਾਗ ਵਿੱਚ ਮਾਲਣ ਦਾ ਕੰਮ ਕਰਦੀ ਸੀ। ਤੇ ਕਹਿੰਦੇ ਜਦੋਂ ਅੰਮ੍ਰਿਤ ਵੇਲਾ ਹੋਇਆ, ਉਧਰੋਂ ਕ੍ਰਿਸ਼ਨ ਭਗਵਾਨ ਮਿਲ ਗਿਆ ਜਾਂਦਿਆਂ ਹੋਇਆਂ। ਤੇ ਜਦੋਂ ਕ੍ਰਿਸ਼ਨ ਭਗਵਾਨ ਦਾ ਰੂਪ ਰੇਖਾ ਦੇਖੀ ਤੇ ਗੁਰੂ ਪਿਆਰੇ ਐਸੀ ਲੀਲਾ ਭਗਵਾਨ ਦੀ ਹੋਈ, ਅੱਖਾਂ ਦੇ ਵਿੱਚ, ਇਹਨਾਂ ਨੇਤਰਾਂ ਦੇ ਵਿੱਚ ਦਰਸ਼ਨ ਕਰਨ ਦੀ ਤਾਂਘ ਲੱਗੀ ਹੋਈ ਸੀ। ਕਹਿੰਦੇ ਕ੍ਰਿਸ਼ਨ ਭਗਵਾਨ ਦੀ ਉਹ ਭਗਤਾ, ਪ੍ਰੇਮੀ ਭਗਤਾ ਕਰਦੀ ਸੀ। ਭਗਤੀ ਕਈ ਪ੍ਰਕਾਰ ਦੀ ਹੈ, ਨੌ ਪ੍ਰਕਾਰ ਦੀ ਭਗਤੀ ਜਿਹੜੀ ਗੁਰਬਾਣੀ ਨੇ ਮੰਨੀ ਹੈ। ਸਰਧਾ ਅੱਡ ਅੱਡ, ਭਾਵਨਾ ਅੱਡ ਅੱਡ ਹੁੰਦੀ ਹੈ। ਤੇ ਕਹਿੰਦੇ ਕਹਿੰਦੇ ਉਹ ਕੁਬਜਾ ਵੀ ਇੱਕ ਕ੍ਰਿਸ਼ਨ ਭਗਵਾਨ ਦੀ ਭਗਤੀ ਕਰਿਆ ਕਰਦੀ ਸੀ ਤੇ ਕੁਬਜਾ ਉਸ ਦੀ ਸੁੰਦਰਤਾ ਤੇ ਅਕਲ ਦੀ ਹਰ ਕੋਈ ਪ੍ਰਸ਼ੰਸਾ ਕਰਦਾ ਸੀ। ਕੁੱਬ ਨੂੰ ਦੇਖਦਾ ਸੀ ਤਾਂ ਭਗਵਾਨ ਨੂੰ ਕੋਸਦਾ ਸੀ। ਅੱਗੇ ਭਗਵਾਨ ਨੂੰ ਕਹਿ ਦਿੰਦੇ ਸੀ ਲੋਕ ਕਿ ਹੇ ਭਗਵਾਨ, ਇਹਨੂੰ ਇੰਨੀ ਸੁੰਦਰਤਾ ਅਤੇ ਇੰਨਾ ਸੁੰਦਰ ਦਿਮਾਗ ਦਿੱਤਾ ਹੈ। ਰਾਜੇ ਕੰਸ ਦੇ ਦਰਬਾਰ ਵਿੱਚ ਤਿਲਕ ਲਾਉਣ ਜਾਂਦੇ ਆ ਤੇ ਗੁਰੂ ਪਿਆਰਿਓ ਕਹਿੰਦੇ ਰਾਜੇ ਨੂੰ ਵੀ ਕੁਬਜਾ ਦਾ ਜਿਹੜਾ ਤਿਲਕ ਲਵਾਉਣਾ ਹੁੰਦਾ ਸੀ, ਉਹ ਕਹਿੰਦੇ ਕੁਰਸੀ ਤੋਂ ਥੱਲੇ ਹੋ ਕੇ ਲਵਾਉਂਦੇ ਸੀ, ਬੈਠ ਕੇ ਲਵਾਉਂਦੇ ਸੀ। ਤੇ ਗੁਰੂ ਪਿਆਰਿਓ ਕਹਿੰਦੇ ਐਸੇ ਤਰ੍ਹਾਂ ਹੀ ਉਹ ਕੁਬਜਾ ਹਰ ਰੋਜ਼ ਜਦੋਂ ਦਰਬਾਰ ਵਿੱਚ ਜਾਂਦੀ, ਉਹਦਾ ਸਤਿਕਾਰ ਹੁੰਦਾ। ਹਰ ਇੱਕ ਕੋਈ ਉਹਦੀ ਸੁੰਦਰਤਾ ਵੇਖ ਕੇ ਕਹਿ ਦਿੰਦਾ, ਭਗਵਾਨ, ਤੇਰਾ ਐਸ ਕੁਬਜਾ ਨੇ ਕੀ ਮਾੜਾ ਕੀਤਾ ਸੀ, ਤੂੰ ਇਹਨੂੰ ਇੰਨੀ ਸੁੰਦਰਤਾ ਬਖਸ਼ ਕੇ ਤੇ ਕਹਿੰਦੇ ਕੁੱਬ ਕਰ ਦਿੱਤਾ, ਕੁੱਬੀ ਕਰ ਦਿੱਤਾ। ਇਹ ਵੀ ਇੱਕ ਕਰਮਾਂ ਦਾ ਫਲ ਹੁੰਦਾ ਹੈ। ਤੇ ਗੁਰੂ ਪਿਆਰਿਓ, ਇਸ ਵਾਸਤੇ ਜਵਾਨ ਹੋ ਕੇ ਜਦੋਂ ਕ੍ਰਿਸ਼ਨ, ਹਾਲਾਂਕਿ ਕ੍ਰਿਸ਼ਨ ਅਤੇ ਕੰਸ ਦਾ ਆਪਸ ਦੇ ਵਿੱਚ ਵੈਰ ਵਿਰੋਧ ਵੀ ਹੈ। ਗੁਰੂ ਪਿਆਰਿਓ, ਜਸੌਦਾ ਮਾਈ ਨੂੰ ਅਤੇ ਕ੍ਰਿਸ਼ਨ ਦੇ ਬਾਪ ਨੂੰ ਕਹਿੰਦੇ ਉਹਨੇ ਕੈਦ ਕਰ ਰੱਖਿਆ ਸੀ। ਉਹਨੂੰ ਆਪਦੀ ਭਵਿੱਖਬਾਣੀ ਦਾ ਡਰ ਸੀ। ਹਰ ਇੱਕ ਇਨਸਾਨ ਡਰਦਾ ਆਪਦੀ ਮੌਤ ਤੋਂ। ਤੇ ਗੁਰੂ ਪਿਆਰਿਓ ਕਹਿੰਦੇ ਉਹਨੂੰ ਭਵਿੱਖਬਾਣੀ ਹੋਈ ਸੀ। ਉਹ ਭਵਿੱਖਬਾਣੀ ਜਿਹੜੀ ਬ੍ਰਹਮਾ ਨੇ ਕੀਤੀ, ਤੇਰਾ ਸਮਾਂ ਆਵੇਗਾ, ਤੇਰੇ ਘਰ ਵਿੱਚ ਹੀ ਤੈਨੂੰ ਮਾਰਨ ਵਾਲਾ ਤੇਰਾ ਭਾਣਜਾ ਹੋਵੇਗਾ। ਤੇ ਗੁਰੂ ਪਿਆਰਿਓ ਕਹਿੰਦੇ ਜਦੋਂ ਭੈਣ ਦੇ ਤੇ ਆਪਦੇ ਭਣਵਈਏ ਨੂੰ ਕੰਸ ਨੇ ਕੈਦ ਕਰ ਲਿਆ, ਕਹਿੰਦੇ ਜਦੋਂ ਮੇਰੀ ਕੈਦ ਵਿੱਚ ਰਹਿਣਗੇ ਤੇ ਇਹਨਾਂ ਦੇ ਬੱਚਾ ਜਿਹੜਾ ਹੋਇਆ ਕਰੇਗਾ, ਮਾਰ ਦਿਆ ਕਰਾਂਗਾ। ਗੁਰੂ ਪਿਆਰਿਓ ਕਹਿੰਦੇ ਅੱਠ ਵਾਰ ਔਲਾਦ ਹੋਈ, ਪੱਥਰ ਤੇ ਪਟਕਾ ਕੇ ਮਾਰ ਦੇਣੇ, ਐਡਾ ਕੁਕਰਮੀ ਰਾਜਾ ਸੀ। ਗੁਰੂ ਪਿਆਰਿਓ ਕਹਿੰਦੇ ਬੱਚਿਆਂ ਦੀ ਹੱਤਿਆ ਕਰਦਾ। ਤੇ ਇੱਕ ਜਿਹੜਾ ਨੌਵੀਂ ਔਲਾਦ ਪੈਦਾ ਹੋਈ, ਕਹਿੰਦੇ ਉੱਥੇ ਪ੍ਰਮਾਤਮਾ ਨੇ ਉਹਨੂੰ ਦੂਸਰੀ ਜਗ੍ਹਾ ਤੇ ਭੇਜ ਦਿੱਤਾ। ਜਦੋਂ ਮਥੁਰਾ ਦਾ, ਅਯੁੱਧਿਆ ਦਾ, ਇਹੋ ਜਿਹੇ ਰਾਜ ਜਿਹੜੇ ਉਹਦੇ ਸੀ ਨਾ, ਰਾਮਚੰਦਰ ਦੀ ਜਗ੍ਹਾ ਦੇ ਵਿੱਚ, ਕਹਿੰਦੇ ਉਹਨਾਂ ਨਗਰੀਆਂ ਦੇ ਵਿੱਚ ਹੀ ਉਹ ਰਾਜ ਕੰਸ ਕਰਦਾ ਸੀ। ਤੇ ਗੁਰੂ ਪਿਆਰਿਓ, ਕਹਿੰਦੇ ਜਦੋਂ ਨੌਵੀਂ ਲਾਦ ਹੋਈ ਤੇ ਮਾਰਨ ਲੱਗਾ, ਕਹਿੰਦੇ ਬਿਜਲੀ ਬਣ ਕੇ ਕੜਕ ਗਈ ਤੇ ਭਗਵਾਨ ਨੂੰ ਕਹਿੰਦੇ ਉਹ ਜਿਹੜੀ ਜੇਲ੍ਹ ਦੇ ਵਿੱਚ ਕੈਦ ਕੀਤਾ, ਟੋਕਰੀ 'ਚ ਪਾ ਕੇ ਤੇ ਗੰਗਾ ਤੋਂ ਪਾਰ ਜਾ ਕੇ ਗੁਰੂ ਪਿਆਰਿਓ ਅਦਲਾ ਬਦਲੀ ਕਰ ਦਿੱਤੀ ਸੀ। ਫਿਰ ਸਮਾਂ ਆਇਆ, ਜਵਾਨ ਹੋਇਆ ਤੇ ਗੁਰੂ ਪਿਆਰਿਓ ਕ੍ਰਿਸ਼ਨ ਜਦੋਂ ਮਥੁਰਾ ਜੀ ਗਏ ਤਾਂ ਇੱਕ ਭਗਵਾਨ ਕ੍ਰਿਸ਼ਨ ਜੀ ਕੁਬਜਾ ਦਾ ਮੇਲ ਹੋ ਗਿਆ। ਕੁਬਜਾ ਦੀ ਕਹਾਣੀ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਕਿ ਉਹ ਰਾਜਾ ਕੰਸ ਦੇ ਤਿਲਕ ਲਾਉਣ ਜਾਇਆ ਕਰਦੀ ਸੀ ਕੰਸ ਨੂੰ ਹਰ ਰੋਜ਼। ਐਸਾ ਮੇਲ ਹੋਇਆ ਗੁਰੂ ਪਿਆਰਿਓ, ਕਹਿੰਦੇ ਪੈਰ ਖੜ ਗਏ, ਅੱਖਾਂ ਦੇ ਵਿੱਚੋਂ, ਨੇਤਰਾਂ ਦੇ ਵਿੱਚੋਂ ਪਾਣੀ ਵਗਣ ਲੱਗ ਗਿਆ। ਤੇ ਕਹਿੰਦੇ ਜਦੋਂ ਉਹ ਫੁੱਲਾਂ ਤੇ ਘਸਿਆ ਹੋਇਆ ਚੰਦਨ ਲੈ ਕੇ ਰਾਜੇ ਕੰਸ ਵੱਲ ਜਾ ਰਹੀ ਸੀ ਤੇ ਉਸ ਨੇ ਜਿਉਂ-ਜਿਉਂ ਹੀ ਕ੍ਰਿਸ਼ਨ ਜੀ ਦੇ ਦਰਸ਼ਨ ਕੀਤੇ ਤੇ ਮਨੋ ਮਨ ਮਨ ਦੀ ਭਾਵਨਾ ਬਣਾ ਲਈ। ਕਹਿੰਦੇ ਇਹਦੇ ਤੋਂ ਵੱਡਾ ਕੋਈ ਰਾਜਾ ਹੋਰ ਹੋ ਨਹੀਂ ਸਕਦਾ। ਤੇ ਗੁਰੂ ਪਿਆਰੇ ਕਹਿੰਦੇ ਪੈਰਾਂ ਨੂੰ ਜੰਜੀਰ ਵੱਜ ਕੇ ਉੱਥੇ ਹੀ ਖੜ ਗਈ। ਮਨ ਦੇ ਵਿੱਚ ਭੈ ਅਤੇ ਸ਼ਰਧਾ ਭਾਵਨਾ ਜਾਗ ਗਈ ਤੇ ਗੁਰੂ ਪਿਆਰੇ ਉਸੇ ਮੋਟੇ ਨਗਰਸ ਨੈਣ ਕੀਲੇ ਗਏ ਤੇ ਚੰਦਿਆਏ ਗਏ, ਉੱਥੇ ਹੀ ਅੱਖਾਂ ਮਲਣ ਲੱਗ ਗਈ ਕਿ ਮੈਨੂੰ ਭਗਵਾਨ ਦੇ ਦਰਸ਼ਨ ਹੋ ਗਏ, ਜਿਹਦੀ ਮੈਂ ਹਰ ਰੋਜ਼ ਆਰਾਧਨਾ ਕਰਦੀ ਹਾਂ। ਤੇ ਗੁਰੂ ਪਿਆਰੇ ਉਸ ਦੇ ਹਿਰਦੇ ਵਿੱਚ ਇੱਕ ਮਿੱਠਾ ਕਾਂਬਾ ਆਇਆ, ਉਹ ਦੇਖਦੀ ਰਹੀ ਤੇ ਉਸ ਨੇ ਇੱਕ ਫੁੱਲ ਮਾਲਾ ਸ੍ਰੀ ਕ੍ਰਿਸ਼ਨ ਦੇ ਗਲ ਪਾ ਕੇ ਸਤਿਕਾਰ ਕੀਤਾ। ਗੁਰੂ ਪਿਆਰਿਓ ਕਹਿੰਦੇ ਗਲ 'ਚ ਜਦੋਂ ਮਾਲਾ ਪਾ ਦਿੱਤੀ, ਨਾਲ ਹੀ ਚੰਦਨ ਦਾ ਇੱਕ ਟਿੱਕਾ ਜਿਹੜਾ ਕੰਸ ਨੂੰ ਲਾਉਣ ਵਾਸਤੇ ਜਾ ਰਹੀ ਸੀ ਤੇ ਉਹ ਮਨੋਭਾਵਨਾ ਦੇ ਨਾਲ ਹੀ ਲਾ ਦਿੱਤਾ। ਤੇ ਇਹ ਯਾਦ ਰਹੀ ਤੇ ਇੱਕ ਉਹ ਟਿੱਕਾ ਉਸਨੇ ਰਾਜਾ ਕੰਸ ਨੂੰ ਲਾਉਣਾ ਸੀ, ਇਹ ਮਨ ਵਿੱਚ ਖਿਆਲ ਹੀ ਨਹੀਂ ਆਇਆ। ਜੇ ਰਾਜੇ ਕੰਸ ਨੂੰ ਪਤਾ ਲੱਗ ਗਿਆ ਤਾਂ ਉਹ ਮਰਵਾ ਦੇਵੇਗਾ। ਮਨ ਵਿੱਚ ਭੈ ਵੀ ਆ ਗਿਆ ਕਿ ਮੈਂ ਤੇ ਟਿੱਕਾ ਜਿਹੜਾ ਲਾਉਣ ਜਾਣਾ ਸੀ ਰਾਜੇ ਕੰਸ ਨੂੰ ਤੇ ਕ੍ਰਿਸ਼ਨ ਨੂੰ ਲਾ ਦਿੱਤਾ ਹੈ। ਤੇ ਗੁਰੂ ਪਿਆਰਿਓ ਬੜਾ ਜ਼ਾਲਮ ਰਾਜਾ ਸੀ ਤੇ ਪਿਆਰ ਵਿੱਚ ਖਿਵੀ ਹੋਈ ਮਾਲਣ ਨੂੰ ਖਿਆਲ ਨਾ ਰਿਹਾ ਕਿ ਮੈਂ ਕੰਸ ਨੂੰ ਟਿੱਕਾ ਲਾਉਣ ਜਾਣਾ ਸੀ ਤੇ ਕ੍ਰਿਸ਼ਨ ਨੂੰ ਲਾ ਦਿੱਤਾ। ਉਸਨੇ ਭਗਵਾਨ ਨੂੰ ਚੰਦਨ ਦਾ ਟਿੱਕਾ ਜਿਹੜਾ ਉਹ ਕ੍ਰਿਸ਼ਨ ਜੀ ਨੇ ਜਦੋਂ ਉਸਦੇ ਪਿਆਰ ਦੇਖਿਆ ਤਾਂ ਉਹ ਆਪ ਦਇਆ ਦੇ ਘਰ ਵਿੱਚ ਆ ਗਏ ਤੇ ਉਸਨੇ ਮਾਲਣ ਵੱਲ ਨਿਗਾਹ ਭਰ ਕੇ ਜਦੋਂ ਤੱਕਿਆ ਨਾ, ਹੁਣ ਮਨ ਦੇ ਵਿੱਚ ਤੇ ਟਿੱਕਾ ਲਾ ਦਿੱਤਾ ਹੈ, ਪਰ ਜਿਹੜਾ ਸਰੀਰ ਹੈ ਉਹ ਕੁੱਬਾ ਹੋਣ ਕਰਕੇ ਕ੍ਰਿਸ਼ਨ ਭਗਵਾਨ ਤੱਕ ਉੱਤੇ ਪਹੁੰਚਿਆ ਨਹੀਂ ਜਾਂਦਾ। ਮੱਥੇ ਤੱਕ ਜਾਣਾ ਤਾਂ ਬਹੁਤ ਦੂਰ, ਹੱਥ ਨਹੀਂ ਪਹੁੰਚਦਾ। ਤੇ ਗੁਰੂ ਪਿਆਰਿਓ, ਜਦੋਂ ਭਗਵਾਨ ਨੇ ਵੇਖਿਆ ਵੀ ਇਹਦੇ ਮਨ ਦੀ ਸ਼ਰਧਾ ਭਾਵਨਾ ਹੈ, ਤੇ ਉਹਨਾਂ ਨੇ ਇੱਕ ਪੈਰ ਗੂਠੇ ਤੇ ਰੱਖ ਕੇ ਨਾ ਗੁਰੂ ਪਿਆਰਿਓ, ਤੇ ਉਧਰੋਂ ਬਾਹਾਂ ਦੇ ਵਿੱਚ ਹੱਥ ਪਾ ਕੇ ਤੇ ਭਗਵਾਨ ਦਾ ਜਿਹੜਾ ਸ਼ਕਤੀਸ਼ਾਲੀ ਸਰੀਰ ਸੀ, ਤੇ ਗੁਰੂ ਪਿਆਰਿਓ ਉਹਨਾਂ ਨੇ ਕੁਬਜਾ ਮਾਲਣ ਦਾ ਜਿਹੜਾ ਕੁੱਬ ਜਿਹੜਾ ਖਿੱਚ ਕੇ ਕੱਢ ਦਿੱਤਾ। ਕਿਉਂਕਿ ਭਗਵਾਨ ਆਪ ਸੀ ਕੁਝ ਵੀ ਕਰ ਸਕਦੇ ਸੀ, ਸ਼ਕਤੀਆਂ ਦੇ ਮਾਲਕ ਸਨ। ਤੇ ਮਾਲਣ ਨੇ ਇੱਕ ਪੈਰ ਤੇ ਅੰਗੂਠਾ ਚਰਨ ਤੇ ਰੱਖ ਕੇ ਗੁਰੂ ਪਿਆਰਿਓ ਮੋਢੇ ਤੋਂ ਫੜ ਕੇ ਐਸਾ ਖਿੱਚਿਆ, ਉਹ ਕੁੱਬ ਨਿਕਲ ਗਿਆ, ਸਿੱਧੀ ਹੋ ਗਈ, ਉਸ ਦਾ ਕੁੱਬ ਜਿਹੜਾ ਸੀ ਦੂਰ ਹੋ ਗਿਆ। ਗੁਰੂ ਪਿਆਰਿਓ, ਇਹ ਭਗਤੀ ਪ੍ਰੇਮ ਨਾਲ। ਤੇ ਮਾਲਣ ਕਹਿਣ ਲੱਗੇ, ਮਹਾਰਾਜ ਹੁਣ ਮੈਨੂੰ ਚਰਨਾਂ ਦੀ ਦਾਸੀ ਬਣਾ ਲਿਆ। ਤੇ ਉੱਥੇ ਵੀ ਉਹਨਾਂ ਨੇ ਕਹਿਣਾ ਕੀਤਾ, ਕਹਿੰਦੇ ਮਾਲਣ ਕੁਬਜਾ ਤੇਰਾ ਹਜੇ ਸਮਾਂ ਨਹੀਂ ਆਇਆ, ਜਦੋਂ ਸਮਾਂ ਆ ਗਿਆ ਤੂੰ ਪ੍ਰੇਮਾ ਭਗਤੀ ਕਰ, ਤੇਰਾ ਜਦੋਂ ਸਮਾਂ ਆ ਗਿਆ ਤੈਨੂੰ ਦਾਸੀ ਵੀ ਬਣਾ ਲਵਾਂਗੇ। ਤੇ ਗੁਰੂ ਪਿਆਰਿਓ ਐਸੇ ਤਰ੍ਹਾਂ ਹੀ ਜਦੋਂ ਕਹਿੰਦੇ ਕੰਸ ਦਾ ਸਮਾਂ ਆਇਆ, ਅੰਤ ਸਮਾਂ, ਤੇ ਕੰਸ ਨੇ ਆਪਦੇ ਨਗਰ ਦੇ ਵਿੱਚ ਮਥੁਰਾ ਦੇ ਵਿੱਚ ਕਹਿੰਦੇ ਘੋਲਾਂ ਕਬੱਡੀ ਇਹੋ ਜਿਹੇ ਕਰਮ ਕਰਨੇ ਸ਼ੁਰੂ ਕਰ ਦਿੱਤੇ। ਤੇ ਕਹਿੰਦੇ ਕ੍ਰਿਸ਼ਨ ਭਗਵਾਨ ਤੇ ਇਹ ਦੋਵੇਂ ਜਾਣੇ ਜਿਹੜੇ ਇਹਦਾ ਵੱਡਾ ਭਰਾ ਸੀ ਨਾ ਬਲਰਾਮ, ਤੇ ਗੁਰੂ ਪਿਆਰੇ ਇਹ ਵੀ ਸ਼ਕਤੀਸ਼ਾਲੀ ਸੀ। ਦੋਨਾਂ ਨੇ ਆ ਕੇ ਖਾੜੇ ਦੇ ਵਿੱਚ ਜੋਹਲ ਵਿਖਾਏ ਤੇ ਫਿਰ ਉੱਥੇ ਕੰਸ ਦਾ ਜਦੋਂ ਸਮਾਂ ਆਇਆ ਉਹਨੂੰ ਵੀ ਮਾਰ ਮੁਕਾਇਆ। ਉਹ ਰਾਜ ਭਾਗ ਜਿਹੜਾ ਮਥੁਰਾ ਦਾ ਆਪ ਸਾਂਭਿਆ ਗੁਰੂ ਪਿਆਰਿਓ। ਤੇ ਫਿਰ ਕਹਿੰਦੇ ਉਹ ਕੁਬਜਾ ਮਾਲਣ ਨੂੰ ਉੱਥੇ ਵੀ ਆਪਦੇ ਜਿਹੜਾ ਮਥੁਰਾ ਦੇ ਵਿੱਚ ਦਾਸੀਆਂ ਰਹਿੰਦੀਆਂ ਸੀ ਉਹਨਾਂ ਨਾਲ ਰੱਖ ਕੇ ਉਹਨਾਂ ਦੇ ਸਾਰਿਆਂ ਤੋਂ ਹੈੱਡ ਬਣਾ ਦਿੱਤੀ ਅਤੇ ਉਹਨੂੰ ਨਾਮ ਸਿਮਰਨ ਦਾ ਨਾਮਦਾਨ ਦਿੱਤਾ। ਗੁਰੂ ਪਿਆਰਿਓ, ਭਗਵਾਨ ਅੱਗੇ ਚਲੇ ਗਏ ਤੇ ਮਾਲਕ ਕੰਸ ਦਰਬਾਰ ਵਿੱਚ ਪੁੱਜੀ, ਪਰ ਉਸ ਦਾ ਮਨ ਤਾਂ ਭਗਵਾਨ ਦੇ ਚਰਨਾਂ ਵਿੱਚ ਸੀ। ਹੁਣ ਜਦੋਂ ਕਹਿੰਦੇ ਕੰਸ ਦੇ ਕੁੱਬ ਨਿਕਲਣ ਤੋਂ ਬਾਅਦ ਜਦੋਂ ਗਈ ਤੇ ਕੰਸ ਵੇਖ ਕੇ ਹੈਰਾਨ ਹੋ ਗਿਆ, ਕਹਿਣ ਲੱਗਾ ਵੀ ਤੇਰਾ ਇਹ ਕੁੱਬ ਕਿਵੇਂ, ਤਾਂ ਕੁੱਬੀ ਮੇਰੇ ਕੋਲੇ ਆਉਂਦੀ ਸੀ, ਤੂੰ ਕੌਣ ਹੈ? ਉੱਥੇ ਫਿਰ ਕ੍ਰਿਸ਼ਨ ਭਗਵਾਨ ਦੀ ਮਹਿਮਾ ਜਿਹੜੀ ਸੀ ਉਹ ਕੁਬਜਾ ਮਾਲਣ ਨੇ ਸਾਰੇ ਕੰਸ ਨੂੰ ਦੱਸੀ ਤੇ ਗੁਰੂ ਪਿਆਰੇ ਉਹਦੇ ਤੋਂ ਸਹਾਰੀ ਨਾ ਗਈ।
ਸਮਾਂ ਪਾਇਆ, ਕਹਿੰਦੇ ਉਹਦੀ ਮੌਤ ਹੋਈ ਹੈ। ਕੰਸ ਦੀ ਟਿੱਕਾ ਤਾਂ ਲਾਹ ਦਿੱਤਾ, ਪਰ ਸਮੇਂ ਸਿਰ ਉਹਦੀ ਜਦੋਂ ਮੌਤ ਹੋ ਗਈ, ਪਰ ਗੁਰੂ ਪਿਆਰਿਓ, ਉੱਥੇ ਹੀ ਰਾਜ ਭਾਗ ਜਿਹੜਾ ਉਹਨੂੰ ਕੁਬਜਾ ਮਾਲਣ ਨੂੰ ਮਿਲਿਆ। ਤੇ ਉਹੋ ਹੀ ਗੁਰਬਾਣੀ ਦੇ ਵਿੱਚ ਉਹਦੀ ਭਗਤੀ ਕਰਨ ਤੇ ਸਿਮਰਨ ਕਰਨ ਤੇ ਗੁਰੂ ਪਿਆਰਿਓ, ਅੱਜ ਉਹਦਾ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਜਿਹੜੀ ਹੈ, ਇਹ ਮਾਰੂ ਰਾਗ ਦੇ ਵਿੱਚ ਸ਼ਬਦ ਆਉਂਦੇ ਹੈ ਕੁਬਜਾ ਮਾਲਣ ਦੇ। ਗੁਰੂ ਪਿਆਰਿਓ, ਇਸ ਵਾਸਤੇ ਇਹਦਾ ਸਤਿਕਾਰ ਹੁੰਦਾ ਹੈ ਤੇ ਇਹ ਗੁਰੂ ਦੀ ਭਗਤੀ ਕਰਨ ਕਰਕੇ ਹੀ ਇਹਦਾ ਸਤਿਕਾਰ ਹੋਇਆ। ਅਤੇ ਗੁਰੂ ਮਹਾਰਾਜ ਨੇ ਜਿਹੜਾ ਇਹਦਾ ਕੁੱਬ ਸੀ ਆਪਦੇ ਹੱਥਾਂ ਦੇ ਨਾਲ ਕਹਿੰਦੇ ਉਹ ਕੱਢਿਆ। ਤੇ ਗੁਰੂ ਪਿਆਰਿਓ, ਜਿਨ੍ਹਾਂ ਦੇ ਪ੍ਰਮਾਤਮਾ ਵਸਦਾ ਹੋਵੇ ਹਿਰਦੇ ਦੇ ਵਿੱਚ, ਉਹਨਾਂ ਦੇ ਦੁੱਖ ਵੀ ਆਪ ਪ੍ਰਮਾਤਮਾ ਦੂਰ ਕਰਦਾ ਹੈ, ਗੁਰੂ ਕਿਰਪਾ ਕਰਦਾ ਹੈ। ਇਸ ਵਾਸਤੇ ਸਾਰਿਆਂ ਨੂੰ ਆਪਾਂ ਨੂੰ ਬੇਨਤੀ ਕਰਦੇ ਆ ਕਿ ਭਾਈ ਸਿਮਰਨ ਕਰਿਆ ਕਰੋ, ਵਾਹਿਗੁਰੂ ਦਾ ਨਾਮ ਜਪਿਆ ਕਰੋ, ਕਿਉਂਕਿ ਇਹ ਜਿਹੜਾ ਸਰੀਰ ਦਿੱਤਾ ਹੋਇਆ ਪ੍ਰਮਾਤਮਾ ਦਾ, ਪਤਾ ਨਹੀਂ ਕਿਹੜੇ ਟਾਈਮ ਕਦੋਂ ਕਿਹਦੇ ਤੇ ਕਿਸੇ ਤੇ ਆ ਕੇ ਲੱਗ ਜਾਣੀ ਹੈ। ਇਸ ਵਾਸਤੇ ਸਿਮਰਨ ਬੰਦਗੀ ਜ਼ਰੂਰੀ ਹੈ ਗੁਰੂ ਪਿਆਰਿਓ। ਨਾਮ ਨਾਲ ਜਾਣਾ, ਬਾਕੀ ਸਾਰੀਆਂ ਚੀਜ਼ਾਂ ਇੱਥੇ ਰਹਿ ਜਾਣੀਆਂ। ਸਭ ਨੂੰ ਪਤਾ ਹੈ ਕਿ ਆਪਾਂ ਆਪਦੇ ਉਪਜੀਵਕਾ ਵਾਸਤੇ ਕਰਮ ਵੀ ਕਰਦੇ ਆਂ, ਸ਼ਾਨ ਸ਼ੌਕਤ ਵਾਸਤੇ ਵੀ ਕਰਮ ਕਰਦੇ ਆਂ, ਪਰ ਜਿਹੜਾ ਸਮਾਂ ਆ ਜਾਂਦਾ ਗੁਰੂ ਪਿਆਰੇ, ਉਹਦੇ ਤੋਂ ਕਦੀ ਬਚ ਨਹੀਂ ਸਕਦੇ। ਬਾਕੀ ਚੀਜ਼ਾਂ ਜਿਹੜੀਆਂ ਪੈਸੇ ਦੇ ਨਾਲ ਖਰੀਦੀਆਂ ਜਾ ਸਕਦੀਆਂ ਨੇ, ਸਵਾਸ, ਸਤਕਾਰ, ਮਾਨ ਜਿਹੜਾ ਹੈ ਪੈਸੇ ਦੇ ਨਾਲ ਨਹੀਂ ਖਰੀਦਿਆ ਜਾ ਸਕਦਾ। ਗੁਰੂ ਪਿਆਰਿਓ, ਇਸ ਵਾਸਤੇ ਪ੍ਰਮਾਤਮਾ ਦੀ ਭਗਤੀ ਕਰਿਆ ਕਰੋ, ਗੁਰੂ ਕਿਰਪਾ ਕਰੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।